ਇਕ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ ਬੇਦਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸਾਰੀ ਜਾਣਕਾਰੀ ਦਿਓ ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ ਸਾਰੀ ਜਾਣਕਾਰੀ ਕੀ ਨਾਮ ਤੁਹਾਡਾ ਆਸ਼ਰਾਣੀ ਵੀਰੇ ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਇੱਥੇ ਇਸ ਕਿਰਾਏ ਤੇ ਰਹਿੰਨੇ ਵੀਰੇ ਅਸੀਂ 4 ਸਾਲ ਹੋ ਗਏ ਇੱਥੇ ਰਹਿੰਦੇ ਹਾਂ ਉਵੇਂ ਵੀ ਕੀ ਹੋਈ ਸੀਗੀ ਮੁੰਡਾ ਕਿੰਨਾ ਕਿੰਨੇ ਪਰਿਵਾਰ ਦੇ ਮੈਂਬਰ ਹੁੰਦੇ ਆ ਤੁਹਾਡੇ ਅਈ ਤਿੰਨ ਮੁੰਡੇ ਆ ਜੀ ਇੱਕ ਕੁੜੀ ਆ ਹੂੰ ਕੀ ਕੰਮ ਕਰਦੇ ਆ ਤੁਸੀਂ ਸਾਹਿਦ ਦਿਹਾੜੀ ਦਾਪਾ ਕਰਦੇ ਵੀਰੇ ਅਸੀਂ ਇੱਥੇ ਵੀ ਕਿਰਾਏ ਤੇ ਰਹਿੰਦੇ ਹਾਂ ਹਾਂਜੀ ਕਿਰਾਏ ਤੇ ਰਹਿੰਦੇ ਹਾਂ ਅਸੀਂ ਪਿੱਛੇ ਕਿੱਥੋਂ ਆਉਂਦਾ ਪਿੱਛੇ ਬੱਗੀ ਭਰੇ ਦਾ ਵੀਰੇ ਹੂੰ ਤੇ ਕੀ ਬੇਟੇ ਕਿੰਨੀ ਉਮਰ ਦਾ ਬੇਟੇ ਦੀ ਕੀ ਕਰਦਾ ਸੀ ਉਹ 24 ਸਾਲ ਦਾ ਸੀ ਵੀਰੇ ਹੂੰ ਕਿੰਨੀ ਉਮਰ ਆ 24 ਸਾਲ ਦੀ ਕੀ ਨਾਮ ਕੀ ਇਹਦਾ ਆਕਾਸ਼ਦੀਪ ਵਿਆਹ ਵੇਜੂ ਕੁਵਾਰ ਆ ਜਰੇ ਕੀ ਗੱਲ ਕੀ ਹੋਈ ਸੀ ਮਾਤਾ ਪਤਾ ਲੱਗਿਆ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ ਨਾ ਸਾਡੇ ਨਾਲ ਬੋਲਦਾ ਸੀ 3 ਸਾਲ ਹੋ ਗਏ ਆ ਨਾ ਸਾਨੂੰ ਪਤਾ ਹੂੰ ਤੇ ਪਹਿਲਾਂ ਕਿੱਥੇ ਰਹਿੰਦਾ ਹੀਗਾ ਬਾਰ ਰਹਿੰਦਾ ਸੀ ਜੀ ਦੁਬਈ ਕਿੰਨਾ ਚਿਰ ਹੋਇਆ ਇਹਨੂੰ ਇੱਥੇ ਦੋ ਢਾਈ ਮਹੀਨੇ ਹੋ ਗਿਆ ਇਹਨੂੰ ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ ਨਹੀਂ ਜੀ ਸਾਡੇ ਘਰੇ ਨਹੀਂ ਆਇਆ ਫੋਨ ਤੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ ਨਹੀਂ ਜੀ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ ਕਿੱਥੇ ਰਹਿੰਦਾ ਸੀ ਹੁਣ ਅੰਮ੍ਰਿਤਸਰ ਰਹਿੰਦਾ ਸੀ ਜੀ ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ ਉੱਥੇ ਜੀ ਵਿਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕੋਲ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਨੂੰ ਲੈ ਕੇ ਤੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ ਨਹੀਂ ਜੀ ਕਦੇ ਨਹੀਂ ਹੋਈ ਗੱਲ ਸਾਡੀ ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਮੇਦਕਰ ਸਾਹਿਬ ਦਾ ਜਿਹੜਾ ਬੋਤਾਂ ਤੋੜਿਆ ਮੈਂ ਤਾਂ ਕੰਮ ਕਰਕੇ ਐਸਜੀ ਘਰਾਂ ਦਾ ਲੋਕਾਂ ਦਾ ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਇਹਨੂੰ ਤੇ ਜਿੱਤੋਂ ਮਰਜ਼ੀ ਪੁੱਛ ਸਕਦੇ ਆ ਕੋਈ ਫੋਨ ਨਹੀਂ ਕੀਤਾ ਨੇ ਤਾਂ ਸੁਣਵਾ ਕੇ ਨਹੀਂ ਜੀ ਸਾਨੂੰ ਨਹੀਂ ਫੋਨ ਆਉਂਦਾ ਪਿੱਛੇ ਕੋਈ ਮੁਕੱਦਮਾ ਤਾਂ ਨਹੀਂ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ ਨਾ ਜੀ ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ ਨਾ ਕਿਸੇ ਤੇ ਨਹੀਂ ਸੀ ਸਾਡੇ ਤੇ ਤੁਹਾਨੂੰ ਲੱਗਦਾ ਕੀ ਹੋ ਸਕਦਾ ਕੀ وجہ ਹੋ ਸਕਦੀ ਆ ਬਤਾ ਨਹੀਂ ਵੀਰੇ ਮੈਂ ਤਾਂ ਉਹ ਜਾਦਾ ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹ ਵੀ ਹੋਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ ਨਾ ਹੀ ਅਸੀਂ ਸੁਣਿਆ ਉਹਦਾ ਕੁਛ ਮਾਤਾ ਜੋ ਦਵਾਈ ਤੋਂ ਆਇਆ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦਵਾਈ ਤੋਂ ਆਇਆ ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ ਸਾਡੇ ਕਿਹੜਾ ਘਰੇ ਆਇਆ ਸੀ ਉਹ ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ ਨੇ 3-4 ਸਾਲ ਤੋਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ ਨਾਨੀ ਕੋਲੀ ਰਹਿੰਦਾ ਸੀ ਸੱਤ ਭੈਣਾ ਸੀ ਘਪਰਾ ਸੀ ਉਹ ਪੂਰਾ ਹੋ ਗਿਆ ਸਾਡਾ ਤੇ ਬੀਬੀ ਕੱਲੀ ਸਾਡੀ ਬੁੱਢੀ ਆ ਉਹਦੇ ਕੋਲ ਕਿਤੇ ਆ ਜਾਵੜਦਾ ਸੀ ਹੁਣ ਨਹੀਂ ਉੱਥੇ ਰਹਿੰਦਾ ਸੀ ਕਮੇਈ ਤੋਂ ਅੱਗੇ ਗਿਆ ਹੀ ਨਹੀਂ ਬੁੱਗੀ ਪਰੇ ਜੀ ਹਾਂਜੀ ਗਿਆ ਸੀ ਇੱਕ ਅੱਧੀ ਔਰ ਤੇ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ ਤੁਹਾਡੇ ਤੋਂ ਅਟਕਿਓ ਰਹਿੰਦਾ ਜੀ ਪਤਾ ਨਹੀਂ ਵੀਰੇ ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਵੀ ਨਹੀਂ ਲੱਗਦੀ ਆਪ ਤੋਨੋ ਕਿ ਮੈਨੂੰ ਪਤਾ ਲੱਗੇ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਪਤਾ ਲੱਗੇ ਤੋਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਕੰਮ ਤੋਂ ਆਈ ਸੀ ਬਾਹਰ ਖਾਇਆ ਆਈ ਨੂੰ ਕੀ ਲੱਗਦਾ ਮਾਤਾ ਹੁਣ ਉਹਨਾਂ ਨੂੰ ਸਜ਼ਾ ਮਿਲੂਗੀ ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ ਪਰ ਸਜ਼ਾ ਮਿਲੂਗੀ ਉਹਨਾਂ ਨੂੰ ਇੱਕ ਸੰਵਧਾਰ ਜਿਹਨਾਂ ਨੇ ਲਿਖਿਆ ਉਹਨਾਂ ਦਾ ਪੁੱਤ ਜਿਹੜਾ ਤੋੜਾ ਕਰਨ ਕੀਤਾ ਦੇ ਦਿਓ ਜੀ ਸਜ਼ਾ ਜਿਹੜੀ ਮਿਲਦੀ ਆ ਸਜ਼ਾ ਤਾਂ ਫਿਰ ਮਿਲਨੀ ਆ ਜਦੋਂ ਉਹਨੇ ਐਡਾ ਵੱਡਾ ਕਦਮ ਚੱਕਿਆ ਵਾ ਸਰਦਨੀ ਇੱਕ ਮਾਂ ਨੂੰ ਜਿਹੜਾ ਉੱਤੇ ਮਾਂ ਨਾ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ ਮਾਂ ਸਮਝਾਉਂਦੀ ਹੁੰਦੀ ਅਸੀਂ ਤਾਂ ਬਥੇਰਾ ਸਮਝਾਉਂਦੇ ਸੀ ਜੀ ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ ਉਹ ਤਾਂ ਸਕੂਲ ਨੂੰ ਆਉਂਦਾ ਸੀ ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ ਜੇ ਦਿਹਾੜੀ ਦਾ ਪਾ ਆ ਜਾਂਦਾ ਸੀ ਲਾਇਆ ਹੁੰਦਾ ਸੀ ਨਹੀਂ ਨਹੀਂ ਮੈਂ ਤਾਂ ਵੀਡੀਓ ਵੇਖੀ ਉਹਦੀ ਜਿਹੜਾ ਆਪਾਂ ਬੁੱਤ ਆ ਪਾਣ ਰਿਹਾ ਦਿਖਾਈ ਹੈ ਤਾਂ ਦੇ ਕੁੜੰਗਾਂ ਨੇ ਦਿਖਾਈ ਵੀ ਰੇ ਮੈਨੂੰ ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਹੋਵੇ ਕਿੰਨੇ ਵੀਰੇ ਪੁਲਸ ਵਾਲੇ ਪੁਲਸ ਦੇ ਘਰ ਹੋਰ ਐਸੀ ਆਂਦੀ ਆ ਪੁਲਸ ਵਾਲੇ ਆਏ ਪੁੱਛ ਦੱਸ ਕੇ ਗਏ ਆ ਕੀ ਜਲੇ ਤੁਹਾਨੂੰ ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ ਬਸ ਸਿੱਧਾ ਸੰਤ ਇੰਨਾ ਪਤਾ ਵੀ ਅੰਮ੍ਰitsar ਰਹਿੰਦਾ ਸੀ ਉਹ ਨਾਨੀ ਕੋਲ ਕਿਤੇ ਕਿਤੇ ਚਲਾ ਜਾਂਦਾ ਸੀ ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ ਮੇਰੇ ਜਵਾਈ ਦਾ ਨਹੀਂ ਮੈਤ ਬੰਦਾ ਵੀ ਤੂੰ ਮੇਰੇ ਤੋਂ ਵੀ ਇੱਕ ਚੱਲਿਆ ਜਾ ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਨਹੀਂ ਜੀ ਨਹੀਂ ਅਕਾਸ਼ ਜੀ ਨਹੀਂ ਜੋ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ ਸੋ ਉਹਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ ਇਹਨਾਂ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ ਪਤਾ ਨਹੀਂ ਵੀਰੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ ਉਹ ਤੋਂ ਪੁੱਛਿਆ ਜਾ ਸਕਦਾ ਤੁਹਾਡੀ ਲਾਸਟ ਵਾਰ ਗੱਲ ਹੋ ਜਦੋਂ ਹੋਈ ਹੈ ਕਦੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ ਤਿੰਨ ਸਾਲਾਂ ਤੋਂ ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋੜਿਆ ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ ਲਾਡੀ ਨਾਮਾ ਇਹਨਾਂ ਨੂੰ ਮੈਂ 10-10 ਸਾਲ ਤੋਂ ਕਰੀਬ ਜਾਣਦਾ ਜਿਹੜਾ ਕਾਸ਼ ਮੁੰਡਾ ਜਿੰਨੇ ਇਹ ਮਾੜਾ ਕੰਮ ਕੀਤਾ ਇਹਦੀ ਮੈਂ ਸਭ ਤੋਂ ਵੱਧ ਨਿਹੇਦੀ ਕਰੂੰਗਾ ਬਹੁਤ ਮਾੜਾ ਕੰਮ ਕੀਤਾ ਇਹਨੇ ਹਰ ਵਰਕ ਦਾ ਠਿਸ ਪਚਾਈ ਨਹੀਂ ਦੇਲਾਣ ਠਿਸ ਪਚਾਈ ਆ ਇਹ 3 ਸਾਲ ਪਹਿਲਾਂ 12 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ ਪਾਸਪੋਰਟ ਬਣਾ ਕੇ ਘਰ ਦੇਨੇ ਕੁਝ ਪੈਸੇ ਆਪ ਜੋੜੇ ਕੁਝ ਘਰ ਦੇਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜੋਗੀ ਬਾਹਰ ਭੇਜਤਾ ਦੁਬਈ ਚ ਭਾਈ ਜਾਨ ਤੋਂ ਬਾਅਦ ਇਹਨੇ ਘਰ ਦੇ ਨਾਲੋਂ ਰੱਬ ਤੱਕ ਬੰਦ ਕਰਤਾ ਗੱਲਬਾਤ ਕਰਨੀ ਬੰਦ ਕਰਤੀ ਘਰ ਦੇ ਨਾਲ ਗੱਲ ਕਰਨੀ ਬੰਦ ਕਰਤੀ ਉਸ ਤੋਂ ਬਾਅਦ ਇਹ ਤਿੰਨ ਘੰਟੇ ਪਹਿਲਾਂ ਤਿੰਨ ਮਿੰਟ ਪਹਿਲਾਂ ਬਾਹਰ ਆਇਆ ਤੇ ਇਹ ਘਰ ਦੇ ਨਾਲ ਮਿਲ ਨਹੀਂ ਆਇਆ ਇਹਦੀ ਨਾਨੀ ਆ ਬੱਗੀ ਪਿੰਡ ਚ ਇਹਦੇ ਮਾਮਾ ਦੀ ਡੈਥ ਹੋ ਚੁੱਕੀ ਨਾਨਾ ਦੀ ਡੈਥ ਚੁੱਕੀ ਆ ਕੱਲੀ ਨਾਨੀ ਰਹਿੰਦੀ ਵੀਰ ਦਮਾਤਾ ਉਹਨਾਂ ਕੋਲ ਰਹਿ ਕੇ ਦੋ ਦਿਨ ਹੁਣ ਪਤਾ ਲੱਗਿਆ ਸੁਣ ਚਾ ਵੀ ਅੰਮ੍ਰਿਤਸਰ ਸ਼ਹਿਰ ਚ ਜਾਣ ਲੱਗਿਆ ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ ਮੋਨਾ ਸੀ ਅੱਜ ਫੋਟੋ ਦੇਖੀਏ ਤਾਂ ਗਾੜੀ ਰੱਖੀ ਆ ਕੇਸ ਰੱਖਲੇ ਆ ਪਹਿਲੇ ਤੋਂ ਮੋਨਾਂ ਹੀ ਗਿਆ ਸਰ ਲੱਗਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅੰਸਰ ਨੇ ਉਹਨਾਂ ਦੇ ਟੱਚ ਦਾ ਆਇਆ ਹੋਊਗਾ ਸਰ ਕੁਝ ਵੀ ਨਹੀਂ ਕਹਿ ਸਕਦੇ ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ ਜੇ ਵੀਡੀਓ ਨਾ ਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੇ ਮੰਨਣੀ ਸੀ ਇਹ ਬੰਦਾ ਇਹੋ ਜਿਹਾ ਹੋਊਗਾ ਕਿੰਨਾ ਬਹੁਤ ਵਧੀਆ ਮੁੰਡਾ ਸੀ ਯਾਰ ਕੰਮ ਕਰ ਵਾਲਾ ਮਿਹਨਤੀ ਮੁੰਡਾ ਸੀ ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ ਕੇ ਬਾਕੀ ਮਜ਼ਦੂਰੀ ਕਰਨੀ ਮੈਂ ਮੀਨਤੀ ਮੁੰਡਾ ਸੀ ਕੋਈ ਜਦੋਂ ਅਸੀਂ ਗੱਲਬਾਤ ਹੈ ਨਹੀਂ ਸੀ ਵੀ ਮੁੰਡਾ ਵੀ ਗਲਤ ਕੰਮ ਕਰੂਗਾ ਜਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ ਲੱਗਦਾ ਸੀ ਕਿਸੇ ਵੀ ਮੀਰੀ ਨਾਲ ਜਾਂ ਕਿਸੇ ਗੁੰਡਾਰੇ ਨਾਲ ਅੱਜ ਤੱਕ ਇਹਦਾ ਕੋਈ ਕੰਪਲੇਨ ਨਹੀਂ ਕੋਈ ਲਾਂਬਾ ਨਹੀਂ ਬੜੀ ਸਪੈਕਟਰ ਬਣਾਉਂਦਾ ਸੀ ਪਰ ਲੋਕੇ ਦੇ ਨੂੰ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਿਹੜਾ ਨਹੀਂ ਮੋੜਦਾ ਜੀ ਬੜੀ ਹਾਲਾਤ ਕਿਦਾਂ ਨੇ ਪਰਵਾਰ ਬਹੁਤ ਗਰੀਬ ਹੈ ਜੀ ਬਹੁਤ ਜਵਾ ਬਹੁਤ ਗਰੀਬ ਅਕਰਾਇਤ ਰਹ ਰਹੇ ਆ ਸਾਰੇ ਮਜ਼ਦੂਰੀ ਕਰਦੇ ਆ ਇਹ ਤਿੰਨ ਭਰਾ ਨੇ ਆਕਾਸ਼ਰੀ ਇੱਕ ਮੁੰਡਾ ਪੜ ਰਿਹਾ ਇੱਕ ਟਰੱਕ ਡਰਾਈਵਰ ਨਾਲ ਲੱਗਿਆ ਸ਼ੈਟਰ ਕਨੈਕਟੀ ਕਰਦਾ ਤੇ ਸਿਸਟਰ ਦੀ ਮਸਕਰਚਾ ਉਹਦਾ ਡਿਵੋਰਸ ਹੋ ਗਿਆ ਸੀ ਮੈਰਜੀ ਸੀ ਪਰ ਡਿਵੋਰਸ ਤੋਂ ਬਾਅਦ ਉਹ ਮਸਕਰ ਚਲੀ ਗਈ ਸੀ ਤੇ ਇੱਕ ਪਰਿਵਾਰ ਮਜ਼ਦੂਰੀ ਕਰਦਾ ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ ਇਹ ਆ ਕਿਸੇ ਜ਼ਿੰਮੇਦਾਰ ਨਾਲ ਸੇਵੀ ਦਾ ਕੰਮ ਲੱਗਿਆ ਲੱਗਦਾ ਨਹੀਂ ਕਿ ਕਿਸੇ ਜੱਥੇਬੰਦੀ ਨਾਲ ਹੋ ਸਕਦਾ ਇਹਨਾਂ ਦਾ ਨਹੀਂ ਨਹੀਂ ਲੱਗਦਾ ਨਹੀਂ ਸੀ ਹੁਣ ਪੁੱਛ ਕਹਿੰਦੇ ਜੋ ਬਾਹਰ ਗਿਆ ਉੱਥੇ ਜਾ ਕੁਝ ਕਰ ਲਿਆ ਤਾਂ ਕੁਝ ਕਹਿੰਦੇ ਇੱਥੇ ਦੀ ਕੁਸ਼ੀ ਨੂੰ ਪਹਿਲਾਂ ਲੱਗਦਾ ਨਹੀਂ ਕਿ ਜਿਵੇਂ ਪਰਿਵਾਰ ਦੇ ਹਾਲਤ ਉਹਦੇ ਕੰਨੇ ਮਾੜੇ ਆ ਤਾਂ ਉੱਥੇ ਜਾ ਕੇ ਜਿਹੜਾ ਇਤੋਂ ਕਲੀਨ ਸ਼ੇਪ ਸੀ ਉਹ ਵੀ ਜਾ ਕੇ ਸਿੱਕੀ ਨੂੰ ਬਣ ਮਤਾਰਿਆ ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਦਾ ਕੰਮ ਜੋ ਕੋਈ ਸੱਚਾ ਹੀ ਕਿਵੇਂ ਹੋ ਸਕਦਾ ਜੀਡੀਡੀ ਨੇ ਬੜਾ ਕਾਣ ਕਰਤੇ ਨਹੀਂ ਕਿ ਲਾਲਚੇ ਕੀਤਾ ਹੋਊਗਾ ਤੂੰ ਮੁਲਾਕਾਤਾਂ ਕਰਨ ਗਏ ਤੁਸੀਂ ਉਹਨਾਂ ਨਾਲ ਨਾ ਨਾ ਸਰ ਆਪਣਾ ਲੈਣ ਦੇਣ ਨਹੀਂ ਮੁੰਡੇ ਦਾ ਕਿਲੇਣਾ ਆਪਾ ਮੁੰਡੇ ਲਈ ਮਲਚੇ ਮਾੜਾ ਕੰਮ ਕਰਦਾ ਹੈ ਇਹੋ ਇਨਸਾਨ ਦੀ ਮੁਲਾਕਾਤ ਕਰ ਮੱਥੇ ਰਗੜੇ ਮਾੜਾ ਹੈ